ਸਤ ਨਾਮੁ ਸ੍ਰੀ ਵਾਖੂ ਸਹਜਿ ਜੀ ਸੋਈ ਵਾਲਾ ਪੰਜਵਾ ਉਮਕਿਉ ਹੋ ਗਿਆਨ ਪ੍ਰਵਾਈ ਕੋ ਜਨ ਚਯੋ ਦੇਖੋ ਪ੍ਰਜਾਈ ਉਮਕਿਉ ਹੋ ਬਨ ਪ੍ਰਵਾਈ ਭੋਜਤ ਚਰਿਓ ਦੇਖੋ ਪ੍ਰੇਜਾਈ ਸੁਣਤ ਸੰਦੇਸੋ ਪ੍ਰੇਗਹਿ ਸਿੰਘ ਵਿਛਾਈ ਪ੍ਰੰਪਰਮ ਆਇਓ ਤਾ ਨਰ ਨਾ ਪਾਈ ਕੈਦ ਵਿਦ ਹੀਰਾ ਧੀਰਾ ਨਿਮਾਰੋ ਮਿਲ ਸਾ ਜਗ ਹਉ ਤੁਝ ਕੁਰ ਇਕ ਸ਼ੀਸ਼ੀ ਧਰ ਕੰਤਾ ਧਨ ਸੂਤੀ ਫਿਰ ਸਦ ਜਾਗੰਤਾ ਪੀਓ ਮਦਰੋ ਧਰਮ ਤੰਤਾ ਧਨ ਜਾਗ ਜੇ ਫਿਰ ਬੋਲਤਾ ਭੈ ਨਰਸੀ ਬਹੁਤ ਦਿਨ ਲਾਗੇ ਦੇਸ ਕਿਸਤ ਵਹਿ ਸਗਨੇ ਝਾਗੀ ਖੇਲ ਰਹੇ ਨਾ ਪਾਓ ਬਿਨ ਪਗ ਪਗ ਕੀ ਹੋਏ ਕਿਰਪਾ ਪ੍ਰਭ ਜ ਹੈ ਸੁਭਾਗੇ ਭਇਓ ਕਿਰਪਾ ਸਤ ਸੰਗ ਮਿਲਾਇਆ 부ਜੀ ਤਤ ਸਗਲ ਸਿਗਾਰ ਹੁਣ ਮਝੈ ਸੁਹਾਇਆ ਕਹ ਨਾਨਕ ਗੁਰ ਭਰਮ ਜਗਾਇਆ ਜਹ ਜੇ ਖਾਦਹਿ ਪਿਰ ਭਾਈ ਜਹ ਦੇ ਖਾਤਰ ਪਿਆ ਹੈ ਭਾਈ ਕੋਲਿਓ ਕਪਾਟ ਤਾ ਮਰ ਠਹਿਰਾਈ ਰਹਾ ਹਉ ਤੁਜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ